Waheguru ji ਕਾ ਖਾਲਸਾ, waheguru ਫਤਿਹ। ਗੁਰ ਪਿਆਰਿਓ, ਜਦ ਸਰੀਰ ਦਾ ਮਾਹਰ ਹੋ ਜਾਂਦਾ, ਫਿਰ ਪੰਜਾਂ ਨੂੰ ਬੰਨ੍ਹ ਕੇ ਲੈ ਜਾਂਦਾ। ਜਿੰਨਾ ਕਿ ਸਰੀਰ ਦਾ ਭੇਦ ਨਹੀਂ ਲੈਂਦਾ, ਉਹਨਾਂ ਤੱਕ ਪੰਜਾਂ ਨੂੰ ਸੰਭਲਣਾ ਬਹੁਤ ਔਖਾ। ਗੁਰੂ ਨਾਨਕ ਪੰਜਵੇਂ ਪਾਤਸ਼ਾਹ ਦੱਸ ਰਹੇ ਆ ਕਿ ਜਦ ਅਸੀਂ ਮਾਹਰ ਹੋਏ, ਪੰਜਾਂ ਨੂੰ ਬੰਨ੍ਹ ਕੇ ਲੈ ਗਏ। ਹੂੰ ਹੋਆ ਮਾਹਰ ਪਿੰਡ ਦਾ, ਬੰਨ ਆਂਦੇ ਪੰਜ ਸਰੀਕ ਜੀਓ। ਜਿਹੜੇ ਅੰਦਰ ਸਾਡੇ ਕਸਮਾਨ ਕਰ ਰਹੇ ਸੀਗੇ, ਸਾਨੂੰ ਤੇਰੇ ਕੋਲ ਲੈ ਕੇ ਜਾ ਰਹੇ ਸੀਗੇ, ਜਦ ਅਸੀਂ ਸਰੀਰ ਦੇ ਮਾਹਰ ਹੋ ਗਏ, ਭੇਦ ਲੱਗ ਗਿਆ ਪਤਾ ਵੀ ਇਹਦੇ ਵਿੱਚ ਕੀ ਦੁਬਿਧਾ ਵਾ, ਨਿੰਦਿਆ ਚੁਗਲੀ, ਫਿਰ ਪੰਜਾਂ ਜਣਿਆਂ ਨੂੰ ਬੰਨ੍ਹ ਕੇ ਲੈ ਗਏ। ਬੰਨੇ ਕਿਵੇਂ? ਸਿੱਕੜ ਦੇ ਜੁਗਤੀਆਂ ਦੱਸੀਆਂ ਜਾਣਗੀਆਂ। ਵੀਡੀਓ ਸਾਰੀ ਸੁਣਨਾ ਕਿ ਪੰਦਰਾਂ ਵੀਹ ਮਿੰਟ ਦੀ ਵੀਡੀਓ ਆਉਣੀ ਆ। ਤੇ ਫਿਰ ਅਸੀਂ ਕਿਵੇਂ ਮਾਲਕ ਦੇ ਦਰ ਤੇ ਪਹੁੰਚਣਾ। ਜਿਨ੍ਹਾਂ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ। ਮਾਲਕ ਦਾ Prabh Milne ka chao (Daad), ਇਹਦੇ ਉੱਪਰ ਨੰਬਰ ਦਿੱਤਾ, ਜੇ ਕਿਸੇ ਨੂੰ ਜ਼ਰੂਰਤ ਪਵੇ ਤਾਂ ਨੰਬਰ ਤੇ ਸੰਪਰਕ ਵੀ ਕਰ ਸਕਦੇ ਆ। ਹੁਣ ਆਪਾਂ ਨੂੰ ਮਾਲਕ ਦੱਸ ਰਹੇ ਆ ਵੀ ਕਿਵੇਂ ਬੰਨਿਆ ਸੀ। ਪੈ ਪਾਏ ਮਨਾਈ ਸੋਏ ਜੀਓ। ਅਸੀਂ ਮਾਲਕ ਦੇ ਚਰਨਾਂ ਦੇ ਵਿੱਚ ਬੈਠ ਕੇ ਮਾਲਕ ਨੂੰ ਮਨਾ ਲਿਆ। ਸਤਪੁਰਖ ਮਿਲਾਇਆ ਤਿਸ ਜੇਵਡ ਔਰ ਨਾ ਕੋਈ ਜੀ। ਵੀ ਜਿਹਦੇ ਬਰਾਬਰ ਦਾ ਕੋਈ ਨਹੀਂ ਸੀਗਾ, ਉਹਨੂੰ ਮਨਾ ਲਿਆ ਸੀ, ਜਿਹੜਾ ਸਾਰਿਆਂ ਤੇ ਮਿਹਰ ਕਰਦਾ। ਸਾਨੂੰ ਇਹ ਚੀਜ਼ ਦਾ ਭੇਦ ਆ ਗਿਆ, ਪਤਾ ਲੱਗ ਗਿਆ ਜਿਹੜਾ ਮਾਲਕ ਆ ਉਹ ਬੜਾ ਦਿਆਲੂ ਆ, ਉਹ ਬੜਾ ਬਲਵਾਨ ਆ, ਸ੍ਰਿਸ਼ਟੀ ਦਾ ਮਾਲਕ। ਤਾਂ ਹੀ ਕਹਿੰਦੇ ਆ ਗੁਸਾਈ ਮਹਿੰਡਾ ਇਠੜਾ, ਮੁੰਡਾ ਮੇਰਾ ਇਠੜਾ ਮੈਨੇ ਬਹੁਤ ਪਿਆਰਾ, ਅੰਮ ਅੰਬੇ ਥਾਮੋ ਮਿੱਠੜਾ। ਉਹਦਾ ਦੁਨਿਆਵੀ ਮਾਂ ਪਿਓ ਉਹਦੇ ਨਾਲ ਵੀ ਕਿਤੇ ਮਿੱਠਾ। ਦੁਨਿਆਵੀ ਦਾ ਮਾਂ ਪਿਓ ਰਾਤ ਨੂੰ ਛੱਡ ਜਾਂਦੇ ਆ, ਦਿਨ ਵਿੱਚ ਹੁੰਦੇ ਆ, ਦਿਨ ਦੇ ਵੀ ਛੱਡ ਜਾਂਦੇ ਆ, ਪਰ ਜਿਹੜਾ ਮਾਲਕ ਆ ਸਾਡਾ ਉਹ ਕਦੇ ਦਿਨ ਤੇ ਰਾਤ ਨੂੰ ਨਾਲ ਹੀ ਰਹਿੰਦਾ ਹਰ ਵਕਤ। ਭੈਣ ਭਾਈ ਸਭ ਸੱਜਣਾ ਤੁਧ ਜਿਹਾ ਨਾਹੀ ਕੋਈ ਜੀ। ਤੇ ਤੇਰੇ ਵਰਗਾ ਕੋਈ ਨਹੀਂ ਹੈਗਾ। ਸਾਰੇ ਭੈਣ ਭਰਾ ਦੇਖ ਲਏ, ਇੱਕ ਨਾ ਇੱਕ ਸਵਾਸ ਤੱਕ ਹੈਗਾ ਸੀਮਤ ਆ।
ਪਰ ਮਾਲਕ ਸਾਡੇ ਨਾਲ ਮਾਤਾ ਦੇ ਗਰਭ ਤੋਂ ਲੈ ਕੇ ਸੱਚ ਵਿੱਚ ਪਹੁੰਚਾਉਣ ਤੱਕ ਸੀਮਤ ਆ। ਇੱਥੇ ਬਾਣੀ ਕਹਿੰਦੇ ਨਾ, ਹਨ ਅਨਹਦ ਵੀ ਮਰ ਜਾਏ। ਅਨਹਦ ਸ਼ਬਦ ਦਾ ਮਤਲਬ ਹੁੰਦਾ ਵੀ ਜਦ ਜਿਹੜੇ ਸ਼ਬਦ ਆ, ਜਿਹੜਾ ਸਰੀਰ ਖਤਮ ਹੋ ਗਿਆ ਆਪਣਾ, ਉਹਦੇ ਵਿੱਚ ਇਹ ਅਨਹਦ ਸ਼ਬਦ ਜਿਹੜਾ ਆਪਾਂ ਮੁੱਖ ਨਾਲ ਬੋਲਦੇ ਆ, ਇਹਨੇ ਵੀ ਖਤਮ ਹੋ ਜਾਣਾ। ਜਿਹੜਾ ਆਪਾਂ ਸੁਣਦੇ ਆ ਉਹਨੂੰ ਵੀ ਖਤਮ ਹੋ ਜਾਣਾ। ਫਿਰ ਰਹਿਣਾ ਕਿਹਨੇ? ਇਕੱਲੇ ਸੁਣਨ ਨੇ। ਜਿੱਥੇ ਮਾਲਕ ਦੱਸਦੇ ਆ, ਅਵਰ ਨਾ ਕੋਏ ਹਰ ਅੰਮ੍ਰਿਤ ਸੋਏ, ਜਿਨ ਪੀਤਾ ਸੋਇ ਬੇ ਜਾਣਿਆ। ਤਾਂ ਹੀ ਮਾਲਕ ਕਹਿੰਦਾ, ਭੈਣ ਭਾਈ ਸਭ ਸੱਜਣਾ ਤੁਧ ਜਿਹਾ ਨਾਹੀ ਕੋਇ ਜੀ। ਜਿਵੇਂ ਹੁਕਮ ਦੇ ਵਿੱਚ ਮੀਂਹ ਬਰਸ ਪੈਂਦਾ, ਮਾਲਕ ਬਖਸ਼ ਕਰਦਾ, ਨਾਮ ਦੀ ਦਾਤ ਬਖਸ਼ਦਾ, ਇਹ ਤਰ੍ਹਾਂ ਮਾਲਕ ਦੇ ਹੁਕਮ 'ਚ ਆ ਗਏ। ਕਿਉਂ ਪਤਾ ਲੱਗ ਗਿਆ ਹੁਕਮ ਆਕਾਰ ਹੁਕਮ ਨਾ ਕਿਹਾ ਜਾਈ, ਹੁਕਮ ਨਾਲ ਵਡਿਆਈ ਮਿਲਣ ਲੱਗ ਗਈ। ਜਾਂ ਸਾਵਣ ਮਹੀਨੇ ਦੇ ਜਾਂ ਮਾਲਕ ਕਿਰਪਾ ਕਰਦਾ ਬਾਦਲਾਂ ਨੂੰ, ਉਹ ਮੀਂਹ ਪਾਉਂਦੇ ਆ, ਉਹਦੀ ਰਜ਼ਾ ਨਾਲ ਚੱਲਦੇ ਆ। ਤੇਰੇ ਹੁਕਮੇ ਸਾਵਣ ਆਇਆ, ਮੈਂ ਸੱਤ ਕਾ ਹਲ ਜੁਆਇਆ, ਸੱਤ ਸੱਚ ਉੱਚਾ ਚਰਨ ਤੇਰੇ ਦਰ ਤੇ ਬਹਿ ਕੇ ਬੇਨਤੀ ਕੀਤੀ, ਸੱਚੇ ਬਾਬਾ ਬਖਸ਼ ਕਰ, ਨੌ ਬੀਜਣ ਲੱਗਾ ਆਸ ਕਰ, ਮੈਂ ਵੀ ਇੱਕ ਆਸ ਤੇਰੀ ਲੈ ਕੇ ਤੇਰੇ ਦਰ ਤੇ ਬੈਠਾ, ਹਰ ਬੋਲ ਬਖਸ਼ ਜਵਾਏ ਜੀਓ, ਤੇਰੀ ਕਿਰਪਾ ਦੁਆਰਾ ਮੈਂ ਤੇਰੇ ਨਾਮ ਤੱਕ ਪਹੁੰਚ ਸਕਦਾ, ਜੇ ਤੂੰ ਮੇਰੇ ਤੇ ਕਿਰਪਾ ਕਰੇਗਾ। ਜਿਵੇਂ ਅੰਨ ਦੇ ਢੇਰ ਲਾਉਣ ਦਾ ਅਸੀਂ ਤ੍ਰੈ ਗੁਣ ਦੇ ਵਿੱਚ ਮਿਹਨਤ ਚੰਗੀ ਕਰਦੇ ਹਾਂ, ਇਸੇ ਤਰ੍ਹਾਂ ਜਦ ਅਸੀਂ ਮਾਲਕ ਦੇ ਦਰ ਤੇ ਬਹਿੰਦੇ ਸੁਣਨ ਵਿੱਚ, ਉਹਦੇ ਨਾਮ ਦੇ ਢੇਰ ਲੱਗ ਜਾਂਦੇ ਆ, ਜਿਹਨੂੰ ਕਹਿੰਦੇ ਆ ਗੁਰਮਰ ਜੀਤਾ ਹਰ ਕੀਤਾ ਟੁੱਟੀ ਪੀਤਾ ਭਰਮ ਗੜਾ। ਭਰਮ ਦਾ ਗੜ ਤ੍ਰੈ ਗੁਣ ਦੇ ਵਿੱਚ ਬੋਲ ਬੋਲ ਕੇ ਅਸੀਂ ਖਤਮ ਕਰ ਲੈਣਾ ਹੁੰਦਾ। ਜਦ ਤੋਂ ਦਿਨ ਚੜ੍ਹਿਆ, ਜਦ ਤੋਂ ਅਸੀਂ ਮਾਲਕ ਨੂੰ ਯਾਦ ਰੱਖਣਾ, ਜਦ ਦਿਨ ਸਿਪ ਗਿਆ ਸਾਡੇ ਜਾਂ ਸੌਣਾ, ਉਦੋਂ ਅਸੀਂ ਮਾਲਕ ਦੀ ਆਵਾਜ਼ ਸੁਣ ਕੇ ਸੁਣਨ ਵਿੱਚ ਧਿਆਨ ਲਾ ਕੇ ਸੌਣਾ। ਫਿਰ ਉੱਥੇ ਸਾਡੀ ਪਹਿਚਾਣ ਆ ਜਾਂਦੀ ਆ, ਹੂੰ ਗੁਰ ਮਿਲ ਇੱਕ ਪਛਾਣ ਦਾ ਵੀ ਇੱਕ ਨੂੰ ਜਿਹੜਾ ਸਾਡਾ ਗੁਰੂ ਆ ਉਹ ਸਾਡੇ ਨਾਲ ਆ ਹਰ ਵਕਤ, ਕਿਹੜਾ ਪੂਰੇ ਗੁਰ ਕਾ ਸੁਣ ਉਹ ਨਾਲ ਹਰ ਵਕਤ। ਦੋਏ ਕਾਗਲ ਨਿਚਿਤ ਨਾ ਜਾਣਦਾ, ਕਹਿੰਦਾ ਦੂਜਾ ਉਹ ਕੰਮ ਕਰਦਾ ਹੀ ਨਹੀਂ, ਦੂਜੇ ਨੂੰ ਪਹਿਚਾਣਦਾ ਨਹੀਂ ਹੈਗਾ। ਤੇ ਪਤਾ ਲੱਗ ਗਿਆ ਵੀ ਤ੍ਰੈ ਗੁਣ ਇਹ ਚਾਰ ਦਿਨ ਦਾ ਮੇਲਾ, ਇਹਨੇ ਵਿਛੜ ਜਾਣਾ। ਹਰ ਇੱਕ ਤੇ ਕਾਰੇ ਲਾਇਆ, ਉਹਨੂੰ ਕਹਿੰਦਾ ਸਾਨੂੰ ਮਾਲਕ ਨੇ ਕਿਰਪਾ ਕਰਤੀ, ਆਪਦੇ ਕਾਰੇ ਲਾ ਲਿਆ, ਕਿਉਂ ਭਾਵੇ ਤਿਵੇਂ ਨਿਭਾਏ ਜੀ। ਉਹ ਕਹਿੰਦਾ ਉਹਦੀ ਮੌਜ ਆ ਜਿਵੇਂ ਸਾਨੂੰ ਆਪਦੇ ਚਰਨਾਂ 'ਚ ਜੋੜਦਾ।
ਅਸੀਂ ਇੱਕ ਭੋਗਣ ਆਇਆ, ਤੁਸੀਂ ਭੋਗੋ ਪਹੁੰਚੋ ਭਾਈਓ। ਅਸੀਂ ਰਲ ਮਿਲ ਕੇ ਇਕੱਤਰ ਹੋ ਕੇ, ਇਕੱਠੇ ਹੋ ਕੇ ਮਾਲਕ ਦੇ ਗੀਤ ਗਾਵਾਂਗੇ ਸੰਗ ਦੇ ਵਿੱਚ ਬੈਠ ਕੇ, ਫਿਰ ਮਾਲਕ ਸਾਡੇ ਕਿਰਪਾ ਕਰੂਗਾ ਵੀ ਆਪਦੇ ਚਰਨਾਂ ਨਾਲ ਜੋੜ ਲੂਗਾ। ਗੁਰ ਦੀਵਾਨ ਕਵਾਏ ਪਹਿਨਾਈਓ, ਵੀ ਜਿਹੜਾ ਪਹਿਨ ਆ, ਪਿਆਰ ਆ, ਭਾਵਨਾ ਵਾ, ਫਿਰ ਮਾਲਕਾਂ ਦਾ ਸਰਪਾ ਦਿੰਦਾ ਨਾਮ ਦਾ। ਜਿਹੜਾ ਜਾਗਣਾ ਜੀਗਣ ਨਿੱਕਾ ਹਰ kirtan ਵਿੱਚ ਜਾਗਣਾ ਉਹਦਾ। ਜਾਂ ਇਹ ਭੇਦ ਲੱਗ ਗਿਆ ਫਿਰ ਅਸੀਂ ਮਾਹਰ ਹੁੰਦੇ ਆ ਉਹਨੂੰ ਆਵਾਜ਼ ਨੂੰ ਸੁਣ ਕੇ, ਜਿਹਨੂੰ ਕਹਿੰਦਾ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣੇ ਪਰਮਗਤ ਮੇਰੀ, ਉਹਦੇ ਨਾਲ ਜਲਣ ਬੁਝੀ ਸੀਤਲ ਹੋਏ ਮਨੁਆ ਸਤਿਗੁਰ ਕਾ ਦਰਸ਼ਨ ਪਾਈ। ਫਿਰ ਮਾਲਕ ਨੇ ਜਾਏ ਇਹਦਾ ਸਰੀਰ ਦਾ ਮਾਹਰ ਹੋ ਗਿਆ, ਹੂੰ ਹੁਆ ਮਾਹਰ ਪਿੰਡ ਦਾ ਬੰਨ ਆਂਦੇ ਪੰਜ ਸਰੀਰ ਜੀ, ਮੈਂ ਪੰਜਾਂ ਨੂੰ ਬੰਨ ਕੇ ਲੈ ਗਿਆ। ਹੁਣ ਇੱਥੇ ਕਦੇ ਵੀ ਸੋਚਣ ਵਾਲੀ ਗੱਲ ਆ ਬੜੀ। ਹੁਣ ਇੱਕ ਪਾਸੇ ਤਾਂ ਕਹਿੰਦੇ ਆ, ਥਿਰ ਕਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ। ਵੀ ਜਦ ਅਸੀਂ ਥਿਰ ਕਰ ਬੈਠਾਂਗੇ, ਮਾਲਕ ਸਾਡੇ ਕਿਰਪਾ ਕਰਕੇ ਆਪ ਬਖਸ਼ ਕਰਕੇ ਸਾਨੂੰ ਪੰਜਾਂ ਤੋਂ ਖੜਾ ਛਡਾ ਦੂਗਾ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਇੱਕ ਪਾਸੇ ਕਹਿ ਰਿਹਾ ਜਾਂ ਤੂੰ ਮਾਹਰ ਹੋ ਗਿਆ ਪੰਜਾਂ ਤੂੰ ਮੰਨ ਕੇ ਲੈਣਾ। ਫਿਰ ਇਹਦਾ ਮਤਲਬ ਜਿਹੜਾ ਮਨ ਆ, ਮਨ ਉਹਦਾ ਬੱਚਾ ਜੋਤ ਆ, ਮਨ ਤੋਂ ਜੋ ਸੁਰ ਆਪਣਾ ਮੂਲ ਪਹਿਚਾਨ। ਹੂੰ ਆਇਆ ਸਾਹਮਣੇ ਤੇ ਹੰਡਿਆ, ਮੈਂ ਤੇਰੀ ਮੈਂ ਸਰਨ ਆ ਗਿਆ ਸੱਚਾ, ਕਿਰਪਾ ਕਰ ਮੇਰੇ ਤੇ। ਪੰਜ ਕਰਸਾਨ ਮਜੇਰੇ ਮੈਂ ਹੰਡਿਆ, ਮਜੇਰੇ ਮੈਨੇ ਮਜਾਰੇ ਜਿਹੜੇ ਕਰਦੇ ਸੀ ਮੇਰੇ ਤੇ, ਜਾਣੀ ਮੈਂ ਹੈਵੀ ਹੁੰਦੇ ਸੀ, ਉਹ ਮੇਰੇ ਨਾਲ ਜਿਹੜੇ ਪੰਜ ਜਾਣੇ ਚਲੇ ਗਏ ਸੀ ਉਹ ਨਾਲ ਰਲ ਗਏ। ਕਿਉਂ ਜਿਨ੍ਹਾਂ ਤੋਂ ਮੇਰੇ ਆਕੀ ਹੋ ਕੇ ਚਲੇ ਗਏ ਸੀ ਵੀ ਇਹ ਸਾਡਾ ਕਹਿਣਾ ਨਹੀਂ ਮੰਨਦਾ। ਹੁਣ ਉਹਨਾਂ ਦੇ ਨਾਲ ਜਿਵੇਂ ਪੰਜ ਮਨਾਏ ਪੰਜ ਰਸਾਈ ਇੰਨੇ ਦੇ ਨਗਰ ਬੁੱਠਾ ਮੇਰੇ ਭਾਈ। ਫਿਰ ਹੁਣ ਜਿਹੜੇ ਪੰਜ ਜਾਣੇ ਉਹ ਕੰਨ ਹੀ ਚੱਕਦੇ, ਜਾਂ ਮਨ ਕੱਲਾ ਸੀਗਾ ਉਹ ਸੌਂ ਗਏ ਗਿਆਨ ਇੰਦਰੀਆਂ। ਹੁਣ ਜਾਂ ਜਾਗ ਪਈਆਂ, ਕੰਨ ਕੋਈ ਨਾ ਕੱਢ ਹੀ ਨਾ ਹੰਗੇ, ਨਾਨਕ ਬੁੱਠਾ ਘੁੱਗ ਗਿਰਾਓ ਜੀ। ਕਹਿੰਦਾ ਉਹਦੇ ਕੰਨ ਜਿਹੜਾ ਮੋਢਿਆਂ ਤੇ ਪਾਵਰ ਦਿੱਤੀ ਆ ਮਾਲਕ ਨੇ, ਹੰਗਾਈ ਦੀ ਮੈਂ ਸਕਦਾ, ਜਾਂ ਪਾਵਰ ਦਿੱਤੀ ਆ ਮਾਲਕ ਨੇ ਬਖਸ਼ ਕੀਤੀ ਆ, ਫਿਰ ਸੰਘਣੀ ਬਸੋਂ ਵਿੱਚ ਲੈ ਗਿਆ। ਸੰਘਣੀ ਬਸੋਂ ਕਿਹੜੀ ਆ? ਸੰਗਤ। ਇਹ ਪਿੰਡ ਉੱਥੇ ਜਾ ਕੇ ਫ੍ਰੀ ਹੋ ਗਿਆ, ਤੇ ਰਗੜ ਤੋਂ ਉੱਪਰ ਉੱਠ ਖੜਿਆ। ਹੂੰ ਬਾਰੀ ਕੁਮਾ ਜਾਮਦਾ ਇੱਕ ਸਾਹ ਤੋਂ ਧਿਆਨ, ਜਿਹੜਾ ਇੱਕ ਸਾਹ ਵੀ ਲੈਂਦਾ ਤੇਰੇ ਨਾਮ ਦੇ ਵਿੱਚ ਹਰ ਵਕਤ ਨੂੰ ਯਾਦ ਰੱਖਦਾ, ਬੜਾ ਪਿਆਰ ਕਰਦਾ, ਭਾਵਨਾ ਕਰਦਾ, ਪ੍ਰੇਮ ਕਰਦਾ। ਮੇਰਾ ਇਹ ਉੱਜੜ ਚੱਲਿਆ ਸੀ ਖੇਤ, ਪਰ ਮਾਲਕ ਨੇ ਬਚਾ ਲਿਆ। ਉੱਜੜ ਥਿਉ ਵਸਾਇਓ ਹੂੰ ਤੁਧ ਬਿਟੋਂ ਕੁਰਬਾਨੀ ਵਿੱਚ ਸੱਚੇ ਪਾਤਸ਼ਾਹ ਤੇਰੇ ਮੈਂ ਸਦਕੇ ਜਾਵਾਂ, ਮੇਰੇ ਖੇਤ ਨੂੰ ਉੱਜੜਦੇ ਨੂੰ, ਉੱਜੜਦਾ ਮਤਲਬ ਹੁੰਦਾ ਵੀ ਇਹਨੂੰ ਜੂਨਾਂ 'ਚ ਪਾਉਣ ਪਾਉਣ ਤੋਂ ਮੈਨੂੰ ਬਚਾ ਲਿਆ।
ਮਨ ਚਿੰਦੀ ਸੋ ਫਲ ਪਾਇਂਦਾ, ਵੀ ਹੁਣ ਮਾਲਕ ਕਿਰਪਾ ਕੀਤੀ ਆ ਵੀ ਜਿਹੜਾ ਫਲ ਸੀ ਚਿਤਵਾ ਦਾ, ਤ੍ਰੈ ਗੁਣ ਦਾ ਛੱਡਤਾ, ਹੁਣ ਪਿਆਰ ਦਾ ਫਲ ਪੈ ਗਿਆ ਨਾਮ ਦਾ। ਸਭੇ ਕਾਜ ਸਵਾਰਿਆਂ ਨੂੰ ਲਾਹਿਨ ਮਨ ਕੀ ਭੁੱਖ ਜੀਓ, ਮਨ ਦੀ ਭੁੱਖ ਲੈ ਗਈ। ਇਹ ਕਿਵੇਂ ਭੁੱਖ ਲਈ? ਮੈਂ ਸੋਢਿਆ ਸਭੋ ਧੰਦੜਾ, ਤ੍ਰੈ ਗੁਣ ਛੱਡਤਾ, ਮਾਇਆ ਦਾ ਦੌੜ ਭੱਜ ਛੱਡਤੀ। ਪਤਾ ਲੱਗ ਗਿਆ ਵੀ ਮਾਇਆ ਦੌੜ ਭੱਜ ਸਾਡੇ ਕਰਨ ਨਾਲ ਕੁਛ ਨਹੀਂ ਬਣਨਾ ਹੈਗਾ। ਜਾਂ ਅਸੀਂ ਦੌੜ ਭੱਜ ਛੱਡਤੀ, ਥਿਰ ਕਰ ਬਹਿ ਗਏ, ਸੁੰਨ ਵਿੱਚ ਬਹਿ ਗਏ। ਜਾਂ ਸੁੰਨ ਵਿੱਚ ਬਹਿੰਦੇ ਜ਼ਿਆਦਾ ਪਤਾ ਲੱਗਦਾ, ਜਿਵੇਂ ਸੱਜੀ ਅੱਖ ਆ ਖੱਬੇ ਲੈ ਜਾਓ, ਖੱਬੇ ਲਿਜਾ ਕੇ ਜਿਹੜੀ ਆ ਪੋਟਪੜੀ ਆ ਇੱਥੇ, ਇਹ ਪੋਟਪੜੀ ਲੈ ਜਾਓ ਖੱਬੇ ਪਾਸੇ, ਫਿਰ ਕੰਨ ਵਿੱਚ ਲੈ ਆਓ, ਕੰਨ 'ਚ ਲਿਆ ਕੇ ਫਿਰ ਗਲੇ 'ਤੇ ਆ ਜਾਓ, ਇੱਥੇ ਗਲੇ 'ਤੇ, ਫਿਰ ਗਲੇ ਤੋਂ ਆ ਕੇ ਫਿਰ ਅਸੀਂ ਕੰਨਾਂ ਦੇ ਅੰਦਰਲੇ ਪਾਸੇ ਆਉਣਾ ਹੁੰਦਾ। ਜਾਂ ਕੰਨਾਂ ਦੇ ਅੰਦਰਲੇ ਪਾਸੇ ਆ ਜਾਂਗੇ ਤਾਂ ਫਿਰ ਜਿਹੜੀਆਂ ਅੱਖਾਂ ਆਹ ਆਪਣੀਆਂ ਆਹ ਸਾਹਮਣੇ ਅੱਖਾਂ ਨਾ, ਇਹਨਾਂ ਨਾਲ ਅਸੀਂ ਅੱਖ ਬੰਦ ਕਰਕੇ ਵੀ ਅੱਖ ਖੋਲ੍ਹ ਕੇ ਵੀ ਅਸੀਂ ਜ਼ਿਆਦਾ ਦੇਖਾਂਗੇ ਨਾ, ਅੱਖਾਂ ਬੰਦ ਕਰ ਲਾਂਗੇ, ਜਿਵੇਂ ਆਪਣੇ ਪਰਦੇ ਸਿੱਟੇ ਹੁੰਦੇ ਆ, ਉਹਦੇ ਸਾਹਮਣੇ ਦੇਖਾਂਗੇ ਤੇ ਇੱਧਰ ਕੰਨਾਂ ਵਿੱਚ ਧਿਆਨ, ਸੁਰਤੀ ਸਾਹਮਣੇ। ਫਿਰ ਦੋ ਹੀ ਚੀਜ਼ਾਂ ਮਿਲ ਕੇ ਮਾਲਕ ਦੇ ਦਰ ਤੇ ਪ੍ਰਵਾਨ ਹੋ ਜਾਂਦੀਆਂ। ਕੀ ਮਿਲਦਾ ਤੇ ਨੌ ਨਿਧ ਨਾਮ ਨਿਧਾਨ ਹਰ ਮੈਂ ਪੱਲੇ ਬੱਧ ਸਕੀ, ਮੈਂ ਪੱਲੇ 'ਚ ਬੰਨ੍ਹ ਲਿਆ ਜਿਹੜੀ ਆਵਾਜ਼ ਮਾਲਕ ਦੀ। ਤੇ ਉਹ ਪਹਿਲਾਂ ਪੰਜ ਸੱਤ ਵੱਜਦੇ ਆ, ਫਿਰ ਆਨੰਦ ਬਾਣੀ ਚੱਲਦੀ ਆ, ਆਨੰਦ ਬਾਣੀ ਤੋਂ ਸਹਿਜ ਤੋਂ ਚੱਲਦੀ ਆ, ਸਹਿਜ ਤੋਂ ਨਾ ਸਹਿਜ, ਫਿਰ ਉਸ ਦੇ ਸਹਿਜ ਤੋਂ ਸੁਣੀ ਮੈਂ ਸੁਖੀ ਹੂੰ ਸੁੱਖ ਪਾਇਆ, ਮੈਂ ਸੁੱਖ ਮਿਲ ਗਿਆ ਮੈਨੂੰ। ਗੁਰ ਅੰਤਰ ਸ਼ਬਦ ਵਸਾਇਆ, ਫਿਰ ਹੌਲੀ ਹੌਲੀ ਤ੍ਰੈ ਗੁਣ ਵਿੱਚ ਸ਼ਬਦ ਵਸਣ ਲੱਗ ਗਿਆ। ਜਿਹੜੇ ਸਾਡੇ ਇਹਨਾਂ ਪੰਜਾਂ ਨੇ ਇੱਥੇ ਫਾਹੀ ਪਾਈ ਸੀ ਗਲ ਦੇ, ਪੈਰਾਂ 'ਚ ਬੇੜੀਆਂ ਪਾਈਆਂ ਸੀਗੀਆਂ, ਫਿਰ ਉਹ ਬੜੇ ਪਿਆਰ ਦੇ ਨਾਲ ਮਾਲਕ ਦੀ ਆਵਾਜ਼ ਸੁਣ ਸੁਣ ਕੇ ਉਹ ਜਿਹੜਾ ਪ੍ਰੇਮ ਦਾ ਪਲੀਤਾ ਲੱਗਣ ਲੱਗ ਗਿਆ, ਯਾਨੀ ਭਾਵਨਾ ਮਲਮ ਲੱਗਣ ਲੱਗ ਗਈ। ਜਾਂ ਮਲਮ ਲੱਗੀ, ਸਾਡੇ ਜਿਹੜੇ ਜ਼ਖਮ ਸੀ ਗਲ ਦੇ, ਜੇਵੜੀ ਦੇ, ਪੈਰਾਂ ਦੇ ਫਾ ਤੇ ਗਲ ਦੇ ਫਾਹੀ ਦੇ ਸੀਗੇ, ਪੈਰਾਂ ਦੇ ਬੇੜੀ ਦੇ ਸੀਗੇ, ਉਹ ਲਹਿਣ ਲੱਗ ਗਏ ਸਭ ਨੂੰ ਸੁਣ ਕੇ। ਫਿਰ ਸਤਿਗੁਰ ਪੁਰਖ ਬਖਾਲਿਆ ਮਸਤਕ ਧਰ ਕੇ ਹੱਥ ਜੀ, ਫਿਰ ਇਹਦਾ ਜਿਹੜਾ ਖਾਲੀ ਖਲਾਵਾ ਇਹਦੇ ਉੱਪਰ ਆਲੇ ਦੁਆਲੇ ਸਹਿਜ ਤੋਂ ਚੱਲਣ ਲੱਗ ਗਏ। ਜਿਹਨੂੰ ਕਿਹਾ ਤੇਰਾ ਮੁੱਖ ਸਾਲੇ ਸਹਿਜ ਤੋਂ ਬਾਣੀ। ਜਦ ਪਤਾ ਲੱਗ ਗਿਆ ਫਿਰ ਸਰੀਰ ਆ ਇਹ ਧਰਮਸ਼ਾਲਾ ਕਿਹਾ ਇਹਨੂੰ, ਮੈਂ ਬੱਧੀ ਸੱਚ ਧਰਮਸ਼ਾਲਾ ਹੈ, ਵੀ ਸੱਚ ਨਾਲ ਇਹਨੂੰ ਬੰਨ੍ਹ ਲਿਆ, ਜਿਹੜੀ ਇਹ ਮੈਨੂੰ ਤੇਰੇ ਕੋਲ ਲੈ ਕੇ ਜਾਂਦੀ ਸੀ। ਗੁਰ ਸਿੱਖਾਂ ਲੈਂਦਾ ਭਾਲ, ਮੈਂ ਇਕੱਠੇ ਗੁਰਮੁਖਾਂ ਨਾਲ ਰਲ ਕੇ ਸੰਗਤ ਕਰਕੇ ਭਾਲ ਲਿਆ। ਗੁਰ ਸਿੱਖਾਂ ਲੈਂਦਾ ਭਾਲ ਕੇ ਪੈਰ ਧੋਵਾਂ ਪੱਖਾ ਫੇਰਦਾ, ਤਿਸ ਨਿਵ ਨਿਵ ਲਾਗਾ ਪਾਉ ਜੀਓ।
ਬਈ ਪੈਰ ਚਰਨ ਮਾਲਕ ਦੇ, ਉਹਨੂੰ ਸੁਣ ਸੁਣ ਕੇ ਜਿਹੜੀ ਆਵਾਜ਼ ਆ ਜਾਏ, ਪੱਖੇ ਆਵਾਜ਼ ਆਉਂਦੀ ਆ, ਸਾਹ ਸਾਹ ਦੀ ਆਵਾਜ਼ ਆਉਂਦੀ ਆ, ਉਹਨੂੰ ਸੁਣ ਸੁਣ ਕੇ ਮੈਂ ਮਾਲਕ ਦੇ ਚਰਨਾਂ 'ਚ ਬੈਠ ਕੇ ਮੈਂ ਆਪ ਦਾ ਜੀ ਮੈਲਾ ਮਨ ਦੀ ਲਾ ਲਈ। ਸੁਣ ਗੱਲਾਂ ਗੁਰ ਪੈ ਆਇਆ, ਮੈਂ ਉਹਦੀਆਂ ਗੱਲਾਂ ਸੁਣ ਕੇ ਆਇਆ, ਨਾਮਦਾਨ ਇਸ਼ਨਾਨ ਦਿਲਾਇਆ। ਸਭ ਮੁਕਤ ਹੋਆ ਸੰਸਾਰੜਾ, ਨਾਨਕ ਸੱਚੀ ਬੇੜੀ ਚਾੜ ਜਿਓ। ਮੇਰੀ ਸੱਚ ਦੀ ਬੇੜੀ ਆ, ਸੰਸਾਰ ਜਿਹੜਾ ਉਸ ਬੇੜੀ ਤੇ ਚੜ੍ਹ ਗਿਆ, ਸਾਰਾ ਮੁਕਤ ਹੋ ਗਿਆ। ਸਭ ਸ੍ਰੇਸ਼ਟ ਸੇਵੇ ਦਿਨ ਰਾਤ ਜਿਓ, ਫਿਰ ਸਾਰੇ ਸ੍ਰੇਸ਼ਟੀ ਦਿਨ ਤੇ ਰਾਤ ਸੇਵਾ ਕਰਦੇ। ਦੇ ਕੰਨ ਸੁਣੋ ਅਰਦਾਸ ਜੀ, ਫਿਰ ਅਸੀਂ ਅੱਜ ਕੰਨਾਂ ਦੇ ਵਿੱਚ ਮਾਲਕ ਦੀ ਆਵਾਜ਼ ਹਰ ਵਾਰ ਸੁਣਦੇ ਹਾਂ। ਇੱਥੋਂ ਦੇਖੋ ਆਈ ਜਾਂਦੀ ਆ, ਉਹ ਅਸੀਂ ਤਾਂ ਧਿਆਨ ਨਹੀਂ ਲਾਉਣਾ ਹੁੰਦਾ, ਐਟੋਮੈਟਿਕ ਸੁਣੀ ਜਾਂਦੀ ਆ। ਠੋਕ ਬਜਾਏ ਸਭ ਡਿੱਠੀਆਂ ਤੁਧ ਆਪੇ ਲਾਇਨ ਛਡਾਏ ਜੀ, ਉਹ ਫਿਰ ਉਹਦੀ ਡਿਊਟੀ ਆ। ਅਸੀਂ ਅੱਖਾਂ ਦਾ ਧਿਆਨ ਲਾਉਣ ਲੱਗ ਜਾਂਦੇ ਹਾਂ, ਖਿੱਚ ਮਾਰਨ ਲੱਗ ਜਾਂਦੇ ਹਾਂ, ਫਿਰ ਸਾਡੇ ਉੱਥੇ ਕਦੇ ਮੱਥੇ ਦਰਦ ਹੋ ਗਿਆ, ਕਦੇ ਕਿਤੇ ਕਦੇ ਅੱਖਾਂ 'ਚ ਦਰਦ ਹੋਣ ਲੱਗ ਗਿਆ। ਨਹੀਂ, ਸਹਿ ਸਵਾਸ ਨੂੰ ਸੁਣ ਰਿਹਾ। ਕਿਉਂ ਹੁਣ ਹੁਕਮ ਹੋਇਆ ਮਿਹਰਬਾਨ ਦਾ, ਮਾਲਕ ਦਾ ਹੁਕਮ ਹੋਇਆ, ਪੈ ਕੋਈ ਨਾ ਕਿਸੇ ਰਵਾਨ ਦਾ। ਰਵਾਨ ਦਾ ਮਤਲਬ ਕੋਈ ਦੁਖੀ ਨਹੀਂ ਹੈਗਾ, ਦੁਖੀ ਕਰ ਨਹੀਂ ਸਕਦਾ ਕੋਈ। ਸਭ ਸੁਖਾਲੇ ਮੁੱਠੀਆਂ, ਸਭ ਖੁਸ਼ ਹੋ ਗਿਆ। ਇਹ ਹੁਆ ਹਲੀਮੀ ਰਾਜ, ਫਿਰ ਉਹ ਪਿਆਰ ਦਾ ਰਾਜ ਹੋ ਗਿਆ। ਫਿਰ ਇੱਥੇ ਵਸਦਾ, ਫਿਰ ਪਤਾ ਲੱਗ ਗਿਆ ਆਪਾਂ ਨੂੰ ਉੱਪਰ ਵਰਸਦਾ ਝਿਮ ਝਿਮ ਵਰਸੇ ਅੰਮ੍ਰਿਤ ਧਾਰਾ, ਮਨ ਪੀਵੇ ਸੁਣ ਸ਼ਬਦ ਵਿਚਾਰਾ। ਝਿਮ ਝਿਮ ਅੰਮ੍ਰਿਤ ਵਰਸਦਾ, ਬੁਲਾਇਆ ਬੋਲੀ ਖਸਮ ਦਾ। ਫਿਰ ਮਾਲਕ ਆਪ ਸੁਣਾਉਂਦਾ, ਅਸੀਂ ਫਿਰ ਉਹਦੇ ਅਦਾਰੇ ਤੇ ਜਾ ਕੇ ਬਹਿੰਦੇ ਹਾਂ, ਉਹ ਫਿਰ ਆਪ ਜਾਂ ਆਵਾਜ਼ ਮਾਰਦਾ, ਫਿਰ ਅਸੀਂ ਬੋਲਣਾ ਹੁੰਦਾ। ਅਸੀਂ ਆਪਣੇ ਆਪ ਨਹੀਂ ਬੋਲਣਾ, ਅਸੀਂ ਦਰ ਤੇ ਬਹਿਣਾ ਉਹਦੇ, ਜਾਂ ਮਾਲਕ ਬੁਲਾਵੇ ਤਾਂ ਬੋਲਣਾ। ਬੁਲਾਇਆ ਬੋਲੀ ਖਸਮ ਦਾ, ਬਹੁ ਮਾਣ ਕੀਆ ਤੁਧ ਉੱਪਰੇ, ਤੁਧ ਆਪੇ ਪੈ ਥਾਇ ਜਿਉ। ਸਾਨੂੰ ਮਾਣ ਹੋ ਗਿਆ ਤੇ ਤੇਰਿਆਂ ਭਗਤਾਂ ਭੁੱਖ ਸਦ ਤੇਰੀਆਂ, ਹਰ ਲੋਚਿਆ ਪੂਰਨ ਮੇਰੀਆਂ, ਮੇਰੀਆਂ ਸਾਰੀਆਂ ਇੱਛਾ ਪੂਰੀਆਂ ਹੋ ਗਈਆਂ। ਦਿਓ ਦਰਸ ਸੁਖ ਦਾਤਿਆ, ਮੈਂ ਗਲ ਵਿੱਚ ਲਿਓ ਮਲਾਜੂ। ਸੱਚੀ ਬਾਤ ਮੈਨੂੰ ਗਲ ਦੇ ਨਾਲ ਲਾ ਲਾ, ਇਹ ਤੇਰੇ ਵਰਗਾ ਕੋਈ ਨਹੀਂ ਹੈਗਾ। ਤੁਧ ਜੇ ਬੜ ਅਵਰ ਨਾ ਭਾਲਿਆ, ਤੂੰ ਦੇਵ ਲੋ ਪਿਆਲਿਆ। ਇਹ ਜਿਵੇਂ ਦੀਵਾ ਲੋ ਚੱਲਦਾ, ਸਵੇਰੇ ਦਿਨ ਚੜ੍ਹਦਾ, ਇਸ ਤਰ੍ਹਾਂ ਤੇ ਮੈਨੂੰ ਪਤਾ ਲੱਗ ਗਿਆ ਤੂੰ ਇਹ ਤੂੰ ਆਪ ਹੀ ਆ। ਸਿਰ ਦਾ ਦਿਨ ਸੁਣ ਸੁਣ ਵੀ ਆਪ ਹੀ ਆ। ਤੂੰ ਥਾਨ ਥਨੰਤਰ ਰੱਬ ਰਿਆ, ਨਾਨਕ ਭਗਤਾਂ ਸੱਚ ਆਧਾਰ ਜੀਉ। ਵੀ ਤੂੰ ਹਰੇਕ ਦੇ ਵਿੱਚ ਆ ਵਸਦਾ। ਜਾਂ ਪਤਾ ਲੱਗਾ ਤੂੰ ਪਹਿਲਵਾਨ ਆ, ਸਭ ਕੁਝ ਤੂੰ ਆ, ਅਸੀਂ ਤੇਰੇ ਦਰ ਦੇ ਇੱਕ ਨੌਕਰ ਹਾਂ, ਹੂੰ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦੁਮਾਲੜਾ। ਇਹ ਸੱਚੇ ਬਾਤ ਤੇਰੀ ਕਿਰਪਾ ਤੋਂ ਬਿਨਾਂ ਮੈਂ ਕੁਛ ਨਹੀਂ ਕਰ ਸਕਦਾ, ਮੇਰੇ 'ਚ ਕੋਈ ਪਾਵਰ ਨਹੀਂ।
ਜਦ ਤੱਕ ਸਰੂਪਾ ਤਾਂ ਸਿਰ ਤੇ ਬੰਨ੍ਹਿਆ, ਫਿਰ ਮੇਰੇ ਤੇ ਕਿਰਪਾ ਹੋਈ, ਫਿਰ ਮੈਂ ਹੋਇਆ ਸਭ ਹੋਈ ਸਿੰਝਾਂ ਇਕੱਠੀਆਂ ਦੇ ਬੈਠਾ ਵੇਖਿਆ ਜੇ। ਫਿਰ ਤੈਂ ਕਿਰਪਾ ਕੀਤੀ, ਫਿਰ ਬੈਠ ਕੇ ਦੇਖਣ ਲੱਗ ਗਿਆ। ਮੈਂ ਜਦ ਉਸ ਬਾਤ ਨੂੰ ਸੁਣਨ ਲੱਗ ਗਿਆ, ਉਸ ਜਿਹੜੀ ਆਵਾਜ਼ ਨੂੰ ਸੁਣਨ ਲੱਗ ਗਿਆ, ਇਹਨੂੰ ਕਹਿੰਦੇ ਆਨੰਦ ਸੁਣੋ ਬੜ ਭਾਗਿਓ ਸਗਲ ਮਨੋਰਥ ਪੂਰੇ। ਕਹਿੰਦਾ ਫਿਰ ਬਾਤ ਵੱਜਣ ਟਮਕ ਭੇਰੀਆਂ, ਮਲ ਲੱਥੇ ਲੈਂਦੇ ਫਿਰ ਉਹ ਭੱਜੇ ਫਿਰਦੇ ਆ। ਮੈਂ ਨਹੱਤੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕਰ ਜਾ, ਮਾਲਕ ਨੇ ਮੇਰੇ ਤੇ ਹੱਥ ਰੱਖਿਆ, ਮੈਂ ਪੰਜਾਂ ਨੂੰ ਪਕੜ ਲਿਆ। ਫਿਰ ਉੱਥੇ ਕਹਿੰਦੇ ਆ ਹੂੰ ਹੁਆ ਮਾਹਰ ਪਿੰਡ ਦਾ ਬਨ ਆਂਦੇ ਪੰਜ ਸਰੀਕ ਜੀ, ਸਭ ਇਕੱਠੇ ਇਕੱਠੇ ਹੋਏ ਆਇਆ ਕਰ ਜਾਸਨ ਬਾਟ ਬਿਠਾਇਆ। ਫਿਰ ਅੰਦਰ ਖੁਸ਼ੀਆਂ ਮਾਮਲੇ ਤਾਂ ਕਹਿੰਦਾ ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਮਾਲਕ ਨੇ ਬਖਸ਼ ਕੀਤੀ, ਉਂਗਲੀ ਫੜ ਲਈ, ਗੁਰਮੁਖ ਲਾਹਾ ਲੈ ਗਏ ਮਨਮੁਖ ਚੱਲੇ ਮੂਰਖ ਬਾਝ। ਉਹਦਾ ਕੋਈ ਚਿਹਨ ਵਰਨ ਨਹੀਂ ਸੀਗਾ। ਜਿਹੜਾ ਅਸੀਂ ਕਹਿੰਦੇ ਦੇਖੋ ਆਪਾਂ ਆਵਾਜ਼ ਸੁਣਦੇ ਹਾਂ, ਉਹਨੇ ਵੀ ਇੱਕ ਸਮਾਪਤ ਹੋ ਜਾਣਾ। ਜਿਹੜਾ ਆਪਾਂ ਬੋਲਦੇ ਹਾਂ, ਇਹਨੇ ਜ਼ਿਆਦਾ ਸਰੀਰ ਖਤਮ ਹੈ, ਇਹ ਵੀ ਨਹੀਂ ਮਰ ਜਾਣਾ। ਪਰ ਕਬੀਰ ਸਾਹਿਬ ਕਹਿੰਦੇ ਆ ਅਨਹਦ ਵੀ ਮਰ ਜਾ, ਅਨਾਹਦ ਵੀ ਮਰ ਜਾਂਦਾ। ਅਸੀਂ ਜਾਣਾ ਸੁਣ ਚ। ਫਿਰ ਪੰਜਵਾਂ ਸਾਹਿਬ ਕਹਿੰਦੇ ਆ ਅਵਰ ਨਾ ਕੋਏ ਹਰ ਅੰਮ੍ਰਿਤ ਸੋਇ ਜਿਨ ਪੀਤਾ ਸੋਇ ਬਿ ਜਾਣਿ। ਧੰਨ ਧੰਨ ਗੁਰ ਪਰ ਪੂਰਾ ਪਾਇ ਮਿਲ ਸੰਗ। ਉੱਥੇ ਕੱਲਾ ਨਾਮ ਰਹਿ ਜਾਣਾ ਕਿ ਉਹ ਅੰਮ੍ਰਿਤ ਰਸ, ਜਿਹੜਾ ਅੰਮ੍ਰਿਤ ਨਾਮ ਦਾ ਨਾ ਮਿਲ ਪਿਓ ਪਾਏ। ਇਹ ਜਿਹੜਾ ਦਰਦ ਹੈ ਆਵਾਜ਼ ਆ, ਉਹ ਦਰ ਤੇ ਰਹਿਣੀ ਆ। ਤੂੰ ਵਰਨਾ ਚਿਹਨਾ ਬਾਹਰ, ਉਹਦਾ ਕੋਈ ਚਿਹਨ ਵਰ ਨਹੀਂ ਹੈਗਾ। ਹਰ ਦਿਸੇ ਹਾਜ਼ਰ ਹਾਜ਼ਰਾ, ਹਰ ਦਿਸੇ ਹਾਜ਼ਰ ਜ਼ਾਹਰਾ, ਸੁਣ ਸੁਣ ਤੁਝੇ ਧਿਆਇਂਦਾ। ਉਹਨੂੰ ਸੁਣ ਸੁਣ ਕੇ ਅੰਦਰ ਵਸਾਉਣਾ, ਤੇਰੇ ਭਗਤ ਰਤੇ ਗੁਣ ਤਾਹ ਜੀਓ। ਇਹ ਚੀਜ਼ ਦਾ ਭੇਤ ਆ ਗਿਆ, ਫਿਰ ਪਤਾ ਲੱਗਿਆ ਮੈਂ ਜੁਗ ਜੁਗ ਦਏ ਜੇ ਸੇਵੜੀ, ਜਾਂ ਮੈਂ ਉਹਦੀ ਜੁਗਾਂ ਤੋਂ ਹੀ ਸੇਵਾ ਕਰਦਾ ਆ। ਅੱਜ ਮਾਲਕ ਨੇ ਮੈਨੂੰ ਮਾਨਸ ਜਮਾ ਦੇ ਕੇ ਮੈਨੂੰ ਆਪਦੇ ਦਰ ਦੀ ਬਿਠਾ ਕੇ ਮੇਰੀ ਜੇਵੜੀ ਕਰਤੀ, ਮੇਰੇ ਗਲ ਦੀ ਫਾਹੀ ਕੱਟੀ ਆ। ਗੁਰ ਕੱਟੀ ਮੈਂ ਹਿੰਡੜੀ ਜੇਵੜੀ, ਹੁਣ ਬਹੁੜ ਸਿੰਜ ਨਾ ਨੱਚਿਓ, ਮੈਂ ਹੁਣ ਨਹੀਂ ਦੁਬਾਰਾ ਨੱਚਣਾ, ਹੁਣ ਮੇਰਾ ਮਨ ਨਹੀਂ ਹੈਗਾ। ਨਾਨਕ ਉਸ ਲੱਦਾ ਪਾਲ ਜਿਓ। ਇਹ ਤਰ੍ਹਾਂ ਗੁਰੂ ਪਿਆਰਿਓ, ਅਸੀਂ ਜਦੋਂ ਮਾਲਕ ਦੇ ਦਰ 'ਤੇ ਆ, ਫਿਰ ਤਾਂ ਹੀ ਕਹਿੰਦੇ ਆ ਅਸੀਂ ਜਦ simran ਕੀਤਾ ਤ੍ਰੈ ਗੁਣ ਦੇ ਵਿੱਚ ਵਾਹ ਗਲੇ ਤੱਕ ਉਹ ਐਟੋਮੈਟਿਕ ਥੱਲੇ ਚਲੇ ਜਾਂਦਾ ਨਾਭੀ ਤੇ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ। ਸੱਤ ਉਂਗਲਾਂ ਅੰਦਰ ਸਵਾਸ, ਦਸ ਉਂਗਲਾਂ ਬਾਹਰ, ਤ੍ਰੈ ਸੱਤ, ਸੱਤ ਉਂਗਲਾਂ ਅੰਦਰ ਸਵਾਸ ਵਾਹ, ਜਾਣੀ ਗਲ ਤੱਕ ਲੈ ਲਓ, ਉਂਗਲਾਂ ਗਿਣ ਲਓ, ਸੱਤ ਬਣ ਜਾਂਦੀਆਂ। ਵਾਹ, ਬਾਹਰ ਨੂੰ ਦਸ ਉਂਗਲਾਂ, ਵਾਹ ਗੁਰੂ ਵਾਹ ਗੁਰੂ, ਜਿਹੜੀ ਨਾਭੀ ਆਪੇ ਚ ਇਹ ਪਾਉਣ ਚਲੀ ਜਾਂਦੀ ਆ। ਉਹਦੇ ਬਾਅਦ ਅਸੀਂ ਥੋੜ੍ਹਾ ਜਿਹਾ ਤ੍ਰੈ ਗੁਣ ਦੇ ਵਿੱਚ ਆ ਕੇ ਫਿਰ ਉਹਨੂੰ ਫਿਰ ਦੁਬਾਰਾ ਲੰਬਾ ਕਰਨਾ, ਵਾਹ ਗੁਰੂ ਵਾਹ ਗੁਰੂ। ਫਿਰ ਉਹਦੇ ਬਾਅਦ ਫਿਰ ਕੀ ਕਰਨਾ? ਫਿਰ ਅਸੀਂ ਅੰਤਰਗਤ ਅੰਦਰ ਗਲੇ ਤੱਕ ਵਾਪਸ ਉਸ ਕਰਨਾ ਬਾਹਰ ਨੂੰ ਗੁਰੂ। ਫਿਰ ਹੌਲੀ ਹੌਲੀ ਅਸੀਂ ਗਲੇ ਤੋਂ ਬੈਠ ਕੇ ਆ ਕੇ ਕੰਨਾਂ ਵਿੱਚ ਬਹਿ ਜਾਣਾ। ਜਦ ਕੰਨਾਂ ਵਿੱਚ ਬਹਿ ਜਾਵਾਂਗੇ, ਮਾਲਕ ਸਾਡੇ ਕਿਰਪਾ ਕਰੂ। ਇਸ ਤਰ੍ਹਾਂ ਗੁਰ ਪਿਆਰਿਓ, ਉਹ ਮਾਲਕ ਦੇ ਦਰ ਤੇ ਅਸੀਂ ਬੇਨਤੀਆਂ ਕਰੀਏ, ਸਾਡੇ ਦੇ ਮਾਲਕ ਕਿਰਪਾ ਕਰੇ। ਇਹ ਸਰੀਰ ਦਾ ਫਿਰ ਪਤਾ ਲੱਗ ਭੇਦ ਆ ਜਾਵੇ। ਉਹ ਤੋਂ ਬਾਅਦ ਇੱਕ ਹੋਰ ਵੀਡੀਓ ਪਾਵਾਂਗੇ ਵੀ ਨਾਭੀ ਤੇ ਕਿਵੇਂ ਬਹਿਣਾ, ਕਿਵੇਂ ਨਾਭੀ ਤੇ ਜਾਣਾ ਵਾ। ਆਪਾਂ ਇਹ ਦੋ ਸਿਰੇ ਲਵਾਂਗੇ ਤੇ ਖਾਲੀ ਖਲਾ 'ਚ ਫਿਰ ਤਾਂ ਹੀ ਕਹਿੰਦਾ, ਦੋ ਸਿਰਾਂ ਕਾ ਆਪ ਸੁਆਮੀ, ਖੇਲੇ ਬਿਕਸੇ ਅੰਤਰਜਾਮੀ। ਜਾਂ ਇਸ ਚੀਜ਼ ਦਾ ਪਤਾ ਲੱਗਿਆ ਤਾਂ ਹੀ ਫਿਰ ਕਹਿੰਦੇ ਆ, ਜਦ ਹੋਆ ਮਾਹਰ ਪਿੰਡ ਦਾ ਮਨ ਆਉਂਦੇ ਪੰਜ ਸਰੀਰ, ਪੰਜਾਂ ਸਰੀਕਾਂ ਨੂੰ ਬੰਨ੍ਹ ਕੇ ਲੈ ਜਾਂਦਾ, ਜਦ ਇਹ ਖੇਡ ਮਾਲਕ ਦੀ ਆ। ਇਸ ਤਰ੍ਹਾਂ ਗੁਰ ਪਿਆਰੇ, ਆਪਾਂ ਮਾਲਕ ਦੇ ਦਰ ਤੇ ਬੇਨਤੀਆਂ ਕਰੀਏ, ਮਾਲਕ ਸਾਡੇ ਕਿਰਪਾ ਕਰੇ, ਸਾਨੂੰ ਇਹ ਚਰਨਾਂ 'ਚ ਜੋੜੇ, ਲੋਕ ਸੁੱਖੀ ਤੇ ਪਰਲੋਕ ਸੇਲੇ ਕਰੇ। ਬੁਲਾਓ ਫਤਿਹ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।